ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਤੇ ਅੱਜ ਦੀ ਪ੍ਰੋਫਾਈਲ ਲੜਕੀ ਦੀ ਹੈ। ਨਾਮ ਕੌਰ, ਜਨਮ ਤਰੀਕ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਰੰਗ ਸਾਫ, ਕਾਸਟ ਜੱਟ ਸਿੱਖ, ਪੜ੍ਹਾਈ ਡਬਲ ਐਮ ਏ, ਜ਼ਿਲ੍ਹਾ ਸੰਗਰੂਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਮੁੰਡਾ, ਨੌਕਰੀ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਮੁੰਡੇ ਕੋਲ ਵੀਹ ਤੋਂ ਤੀਹ ਕਿੱਲੇ ਦੀ ਜ਼ਮੀਨ ਹੋਵੇ, ਇਕੱਲਾ ਭਰਾ ਹੋਵੇ। ਸੰਗਰੂਰ ਜਾਂ ਪਟਿਆਲੇ ਵਾਲੇ ਸੰਪਰਕ ਕਰਨ। ਇਹਨਾਂ ਨੂੰ ਜੱਟ ਸਿੱਖ ਫੈਮਿਲੀ ਹੀ ਸੰਪਰਕ ਕਰੇ, ਮੈਰਿਜ ਬਿਊਰੋ ਵਾਲੇ ਮਾਫ ਕਰਨ। ਮੋਬਾਈਲ ਨੰਬਰ ਅਠਾਸੀ ਸੰਤਾਲੀ ਇੱਕੀ ਅਠਾਰਾਂ ਇਕੱਤਰ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਐਡ ਦੇਣ ਲਈ WhatsApp number ਤੇ ਸਿਰਫ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਸੈਂਡ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।